ਲੇਕਿਨ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਮੁੱਖ ਆਕਰਸ਼ਣ ਆ ਔਰ ਜਿਹੜੀ ਇਹਦੀ ਵਿਸ਼ੇਸ਼ਤਾ ਹੈ, ਜਿਹਦੇ ਲਈ ਇਹ ਦੂਜੀਆਂ ਪ੍ਰੈਸ ਕਾਨਫਰੰਸ ਤੋਂ ਅਲੱਗ ਹੈ, ਕੇਵਲ ਔਰ ਕੇਵਲ ਗੁਰਦਾਸਪੁਰ ਪਾਰਲੀਮੈਂਟ 'ਚ ਜਦ ਦੀ ਮੋਦੀ ਸਰਕਾਰ ਬਣੀ ਹੈ, ਅਲੱਗ-ਅਲੱਗ ਸਮਾਜ ਦੇ ਸਾਮਾਨਿਆ ਜਨਮਾਨਸ ਨੂੰ ਕੀ ਕੀ ਲਾਭ ਪ੍ਰਾਪਤ ਹੋਇਆ ਹੈ, ਇਹ ਪਾਰਲੀਮੈਂਟ ਦਾ ਹਿਸਾਬ ਕਿਤਾਬ ਦੇਣ ਲਈ ਅੱਜ ਦੀ ਪ੍ਰੈਸ ਕਾਨਫਰੰਸ ਹੈ। ਇਹਦੇ ਲਈ ਮੈਂ ਆਪ ਸਭ ਨੂੰ ਅਸੀਂ ਕਸ਼ਟ ਦਿੱਤਾ ਸੀ, ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ, ਜਿਹਦੇ 'ਚ ਹਰ ਕਿਸਾਨ ਨੂੰ 6000 ਰੁਪਇਆ ਸਾਲ ਦਾ ਆਂਦਾ ਹੈ, ਇਹਦੇ ਲਾਭਾਰਥੀ ਕਿਤਨੇ ਨੇ, ਕਿਤਨੇ ਕਿਸਾਨ ਨੇ ਜਿਨ੍ਹਾਂ ਨੂੰ ਮੇਰੀ ਪਾਰਲੀਮੈਂਟ 'ਚ, ਗੁਰਦਾਸਪੁਰ ਪਾਰਲੀਮੈਂਟ 'ਚ ਇਹਦਾ ਲਾਭ ਮਿਲਦਾ ਹੈ? ਇਹ ਹੈਗੇ ਨੇ 1,81,929 ਕਿਸਾਨ ਭਰਾ ਨੇ ਜਿਨ੍ਹਾਂ ਨੂੰ ਇਹਦਾ ਲਾਭ ਮਿਲਦਾ ਹੈ। ਔਰ ਇਹਦੇ ਤੇ ਖਰਚਾ ਕਿੰਨਾ ਆਂਦਾ ਹੈ? 109.5 ਕਰੋੜ ਸਾਲਾਨਾ। ਇਹਦੇ ਬਾਅਦ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਦੇ ਤਹਿਤ ਜਿਹੜਾ ਲਾਭਾਰਥੀ ਨੇ, ਉਹ ਹੈਗੇ ਨੇ 2,36,803 ਔਰ ਇਹਦਾ ਖਰਚਾ ਆਂਦਾ ਹੈ 1.18 ਕਰੋੜ ਪਰ ਈਅਰ। ਇਹਦੇ ਬਾਅਦ ਜਨਧਨ ਯੋਜਨਾ, ਬਹੁਤ ਸਾਰੇ ਲੋਕ ਜਦੋਂ ਇਹ ਖਾਤੇ ਖੁੱਲ ਰਹੇ ਸੀ, ਅਲੱਗ-ਅਲੱਗ ਤਰੀਕੇ ਦੇ ਨਾਲ ਇਹਦੀ ਤੇ ਨੁਕਤਾਚੀਨੀ ਕਰਦੇ ਸੀ, ਲੇਕਿਨ ਜਦੋਂ ਕਰੋਨਾ ਦੀ ਮਹਾਮਾਰੀ ਆਈ ਤੇ ਸਰਕਾਰ ਕੋਲ ਕੋਈ ਮਾਧਿਅਮ ਨਹੀਂ ਸੀ। ਅਗਰ ਜਨਧਨ ਖਾਤਾ ਨਾ ਖੁੱਲਿਆ ਹੁੰਦਾ, ਡਾਇਰੈਕਟ ਬੈਨੀਫਿਟ ਲਾਭਾਰਥੀ ਤੱਕ ਕਿੱਦਾਂ ਪਹੁੰਚਾਣਾ, ਕੰਮਕਾਜ ਠੱਪ ਸੀ। ਉਹਦੀ ਕਲਪਨਾ ਅੱਜ ਹੁੰਦੀ ਹੈ ਕਿ ਮੋਦੀ ਜੀ ਨੇ ਜੇ ਉਸ ਵੇਲੇ ਭੈਣਾਂ ਦੇ ਖਾਤੇ 'ਚ 500 ਰੁਪਇਆ ਪਾਇਆ ਤੇ ਇਸ ਜਨਧਨ ਯੋਜਨਾ ਦਾ ਬਹੁਤ ਵੱਡਾ ਹੱਥ ਰਿਹਾ। ਔਰ ਇਹ ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਸਾਡੀ ਪਾਰਲੀਮੈਂਟ ਗੁਰਦਾਸਪੁਰ ਦੇ ਅੰਦਰ ਕੋਈ ਪਰਿਵਾਰ ਐਸਾ ਨਹੀਂ ਹੈ ਜਿਹੜਾ ਜਨਧਨ ਖਾਤੇ ਨਾਲ ਨਾ ਜੁੜਿਆ ਹੋਏ, 100%। ਆਯੁਸ਼ਮਾਨ ਭਾਰਤ ਯੋਜਨਾ, ਇਹਦੇ ਚ ਕਿੱਡੀ ਵੱਡੀ ਸੰਖਿਆ, ਜਿਹੜਾ ਸਾਮਾਨਿਆ ਆਦਮੀ ਆਪਣਾ ਇਲਾਜ ਨਹੀਂ ਕਰਾ ਸਕਦਾ, ਉਹਦੇ ਲਈ ਕਿੱਡੀ ਵੱਡੀ ਰਾਹਤ ਮਿਲੀ ਹੈ, ਇਹਦੀ ਕਲਪਨਾ ਜਰਾ ਕਰੀਏ। ਇਹਦੇ ਅੰਦਰ ਲਾਭ ਲੈਣ ਵਾਲੇ ਲਾਭਾਰਥੀ ਕਿਤਨੇ ਨੇ? 6,79,216। ਔਰ ਇੱਥੇ ਸਰਕਾਰ ਕਿੰਨਾ ਖਰਚਾ ਕੀਤਾ ਹੈ? 1226 ਕਰੋੜ ਰੁਪਇਆ। ਦੀਨ ਦਿਆਲ ਅੰਤੋਦਯ ਯੋਜਨਾ, ਇਹਦੇ ਲਾਭਾਰਥੀ ਨੇ 62,279 ਔਰ ਖਰਚਾ ਕਿੰਨਾ ਹੋ ਰਿਹਾ ਸਾਲ ਦਾ? 6.23 ਕਰੋੜ। ਈ ਸ਼ਰਮ ਯੋਜਨਾ, ਇਹਦੇ ਅੰਦਰ ਜਿਹੜੇ ਸ਼ਰਮਿਕ ਲੋਕ ਜੁੜੇ ਨੇ ਇਹਦੇ ਨਾਲ, ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੈ ਆਪਣੀ, ਉਹ ਹੈਗੇ ਨੇ 3,58,259 ਲੋਕ ਰਜਿਸਟਰਡ ਹੋਏ ਨੇ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ, 2019 ਚ 437 ਕਿਲੋਮੀਟਰ, 14 ਚ 326 ਕਿਲੋਮੀਟਰ, 2023 ਚ 503 ਕਿਲੋਮੀਟਰ ਪ੍ਰਧਾਨ ਮੰਤਰੀ ਆਵਾਸ ਸੜਕ ਯੋਜਨਾ ਦੇ ਤਹਿਤ, ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਸੜਕਾਂ ਬਣੀਆਂ। ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ, ਕਿ ਕਰੋਨਾ ਦੀ ਮਹਾਮਾਰੀ 'ਚ ਵੀ ਗਰੀਬ ਦਾ ਚੁੱਲ੍ਹਾ ਨਾ ਬੁਝੇ, ਇਹਦੇ ਲਈ ਜਿਹੜੀ ਇਹ ਯੋਜਨਾ ਸ਼ੁਰੂ ਹੋਈ ਸੀ, ਜਿਹੜੀ ਅੱਜ ਤੱਕ ਚੱਲ ਰਹੀ ਔਰ ਅਗਲੇ 5 ਸਾਲਾਂ ਤੱਕ ਵੀ ਪ੍ਰਧਾਨ ਮੰਤਰੀ ਨੇ ਇਹਨੂੰ ਕੰਟੀਨਿਊਸ ਕਰਨ ਦੀ ਘੋਸ਼ਣਾ ਕੀਤੀ ਹੈ। ਇਹਦਾ ਲਾਭ ਜਿਹੜੇ ਲੋਕ ਲੈ ਰਹੇ ਨੇ, ਇਹ ਹੈ 11,90,826 ਲੋਕ ਪਰਿਵਾਰ ਨੇ ਜਿਨ੍ਹਾਂ ਨੂੰ ਇਹਦਾ ਬੈਨੀਫਿਟ ਮਿਲ ਰਿਹਾ, ਜਿਨ੍ਹਾਂ ਨੂੰ 5 ਕਿਲੋ ਕਣਕ ਜਾਂ ਚਾਵਲ ਔਰ ਦਾਲ ਜਿਹੜੀ ਹੈ ਉਹ ਜਾ ਰਹੀ ਹੈ। ਇਹਦੇ ਨਾਲ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, ਔਰ ਜਿਹੜੀ ਮੈਂ ਪਹਿਲੇ ਹੀ ਬੋਲੀ ਹੈ ਨਾ ਗਰੀਬ ਕਲਿਆਣ ਯੋਜਨਾ, ਇੱਥੇ ਖਰਚਾ ਕਿੰਨਾ ਆ ਰਿਹਾ ਹੈ? 1350 ਕਰੋੜ ਰੁਪਇਆ। ਇਹਦੇ ਬਾਅਦ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, ਇਹ 29,545 ਲੋਕ ਇਹਦੇ ਨਾਲ ਜੁੜੇ ਨੇ, ਲਾਭਾਰਥੀ ਜੁੜੇ ਨੇ ਔਰ 53.77 ਕਰੋੜ ਰੁਪਇਆ ਇਹਦਾ ਖਰਚਾ ਆ ਰਿਹਾ। ਸ਼ਰਮ ਯੋਗੀ ਮਾਨਧਨ ਯੋਜਨਾ, ਇਹਦੇ 'ਚ 20,800 ਲੋਕਾਂ ਨੇ ਜੁੜੇ ਹੋਏ ਨੇ ਔਰ ਇਹਦਾ ਸਾਲਾਨਾ ਖਰਚਾ ਆ ਰਿਹਾ 18.1 ਕਰੋੜ। ਪ੍ਰਧਾਨ ਮੰਤਰੀ ਮੁਦਰਾ ਯੋਜਨਾ, ਬਹੁਤ ਸਾਰੇ ਲੋਕ, ਵਿਰੋਧੀ ਪਾਰਟੀਆਂ ਇਹ ਪ੍ਰਸ਼ਨ ਖੜਾ ਕਰਦੀਆਂ ਜੀ, ਨੌਕਰੀਆਂ ਕਿੱਦਾਂ ਪੈਦਾ ਨਹੀਂ ਮਿਲ ਰਹੀ ਜੀ, ਬੇਰੁਜ਼ਗਾਰੀ ਹੋਈ। ਇਹ ਜਿਹੜੀ ਯੋਜਨਾ ਇਸ ਕਰਕੇ ਸ਼ੁਰੂ ਕੀਤੀ ਸੀ ਕਿ ਨੌਜਵਾਨ ਜਿਹੜਾ ਆਪਣੇ ਪੈਰਾਂ ਤੇ ਖੜਾ ਹੋਏ, ਆਪਣਾ ਕੰਮ ਧੰਦਾ ਸ਼ੁਰੂ ਕਰ ਸਕੇ। ਇਹਦੇ ਤਹਿਤ ਲਾਭ ਲੈਣ ਵਾਲੇ ਲਾਭਾਰਥੀ ਕਿੰਨੇ ਨੇ, ਜਿਨ੍ਹਾਂ ਬੱਚਿਆਂ ਨੇ ਆਪਣਾ ਕੰਮ ਸ਼ੁਰੂ ਕੀਤਾ, ਇਸ ਲੋਨ ਨੂੰ ਲੈ ਕੇ ਸਵਾਵਲੰਬੀ ਬਣੇ, 3,51,006। ਔਰ ਇਹ ਮੈਂ 2023 ਤੱਕ ਦਾ ਡਾਟਾ ਹੈ, 24 ਚ ਵੀ ਲਾਭ ਲਿਆ ਹੋਏਗਾ ਕਈਆਂ ਨੇ, ਕਿਉਂਕਿ ਅਸੀਂ ਮਿਡ ਚ ਆ ਗਏ ਹਾਂ ਹੁਣ 24 ਦੇ। ਇਹਦੇ ਤੋਂ ਪਤਾ ਲੱਗਦਾ ਕਿ ਇਹ ਸਾਰੇ ਰੋਜ਼ਗਾਰ ਹੀ ਤਾਂ ਸਿਰਜਣ ਹੋਇਆ, ਹੋਰ ਕੀ ਹੋਇਆ? ਇਹਦੇ ਇਲਾਵਾ ਪ੍ਰਧਾਨ ਮੰਤਰੀ ਆਵਾਸ ਯੋਜਨਾ, ਗਰੀਬ ਨੂੰ ਘਰ ਮਿਲੇ, ਹਰ ਗਰੀਬ ਨੂੰ ਛੱਤ ਮਿਲੇ, ਇਹਦੇ ਤਹਿਤ ਪ੍ਰਧਾਨ ਮੰਤਰੀ ਜੀ ਨੇ ਇਹ ਯੋਜਨਾ ਪੂਰੇ ਦੇਸ਼ 'ਚ ਚਾਲੂ ਕੀਤੀ। ਮੈਂ ਇਹਦੇ ਲਈ ਵਿਧਾਨ ਸਭਾ 'ਚ ਵੀ ਬੋਲਿਆ ਸੀ ਕਿ ਪੰਜਾਬ ਨੂੰ ਜਿੰਨਾ ਲਾਭ ਇਹਦਾ ਉਠਾਉਣਾ ਚਾਹੀਦਾ, ਉਨਾ ਲਾਭ ਪੰਜਾਬ ਨਹੀਂ ਉਠਾ ਰਿਹਾ। ਔਰ ਲੇਕਿਨ ਜਿਸ ਧੀਮੀ ਗਤੀ ਨਾਲ ਵੀ ਸਰਕਾਰ ਚਲੀ ਹੈ, ਪੰਜਾਬ ਦੀ ਸਰਕਾਰ ਜਿਸ ਤਰੀਕੇ ਨਾਲ ਲੋਕਾਂ ਦੇ ਹਿੱਤ ਦੀ ਗੱਲ ਕਰਦੀ ਹੈ, ਪਰ ਹਿੱਤ ਉਹਨਾਂ ਨੇ ਕੀਤੇ ਨਹੀਂ ਹੈ। ਮੈਂ ਅੱਜ ਵੀ ਇਹ ਮੰਨਦਾ ਕਿ ਇਸ ਯੋਜਨਾ ਦਾ ਲਾਭ ਮੇਰੇ ਗਰੀਬ ਭੈਣ ਭਰਾ ਨੂੰ, ਜਿਹਦਾ ਘਰ ਨਹੀਂ ਹੈ, ਉਹਨੂੰ ਇਸ ਤੋਂ ਵੀ ਜ਼ਿਆਦਾ ਮਿਲ ਸਕਦਾ ਸੀ, ਹੋਰ ਵੀ ਜ਼ਿਆਦਾ ਮਿਲ ਸਕਦਾ ਸੀ, ਅਗਰ ਪੰਜਾਬ ਦੀ ਸਰਕਾਰ ਨੇ ਸਕ੍ਰਿਯਤਾ ਦਿਖਾਈ ਹੁੰਦੀ, ਪੰਜਾਬ ਦੀ ਸਰਕਾਰ ਨੇ ਆਪਣੇ ਦਾਇਤਵ ਦਾ ਨਿਰਵਾਹ ਕੀਤਾ ਹੁੰਦਾ। ਲੇਕਿਨ ਉਹਦੇ ਬਾਵਜੂਦ ਵੀ ਸਾਡੀ ਪਾਰਲੀਮੈਂਟ ਦੇ ਅੰਦਰ 2019 ਚ 698 ਘਰ, ਪਰਿਵਾਰਾਂ ਨੂੰ ਛੱਤ ਮਿਲੀ ਹੈ ਔਰ 2023 ਚ 2585 ਪਰਿਵਾਰ ਨੇ ਜਿਨ੍ਹਾਂ ਨੂੰ ਇਹ ਲਾਭ ਮਿਲਿਆ। ਇਸ ਕਰਕੇ ਆਪ ਸਭ ਦੇ ਮਾਧਿਅਮ ਦੇ ਨਾਲ ਗੁਰਦਾਸਪੁਰ ਪਾਰਲੀਮੈਂਟ ਦੀ ਜਨਤਾ ਨੂੰ ਅਸੀਂ ਆਪਣਾ ਰਿਪੋਰਟ ਕਾਰਡ ਦਿੱਤਾ ਹੈ ਕਿ 10 ਸਾਲਾਂ 'ਚ ਇਸ ਪਾਰਲੀਮੈਂਟ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅਲੱਗ-ਅਲੱਗ ਸਕੀਮਾਂ ਦੇ ਲਾਭਾਰਥੀ ਲੋਕ ਕਿੰਨੇ ਨੇ। ਔਰ ਇਹਦੇ ਪਿੱਛੇ ਕਾਰਨ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਰਹਿ ਗਏ ਨੇ, ਜਦੋਂ 1 ਤਰੀਕ ਨੂੰ ਵੋਟ ਪਾਉਣ ਜਾਣਗੇ ਔਰ ਇਹ ਰਿਪੋਰਟ ਕਾਰਡ ਜਦੋਂ ਤੁਹਾਡੇ ਮਾਧਿਅਮ ਦੇ ਨਾਲ ਹਰ ਘਰ ਤੱਕ ਪੁੱਜੇਗਾ ਤੇ ਉਹ ਸੋਚਣ ਨੂੰ ਮਜਬੂਰ ਹੋਣਗੇ ਕਿ ਸਾਡੇ ਵੋਟ ਦਾ ਅਗਰ ਅਸਲੀ ਹੱਕਦਾਰ ਹੈ, ਜਿਹੜਾ ਗਰੀਬ ਦੇ ਬਾਰੇ ਸੋਚਦਾ ਹੈ, ਜਿਹੜਾ ਦਬਲੇ ਕੁਚਲੇ ਵਰਗ ਦੇ ਬਾਰੇ ਸੋਚਦਾ ਹੈ, ਜਿਹੜਾ ਸਮਾਨਯ ਜਨਮਾਨਸ ਦੇ ਜੀਵਨ ਸਤਰ ਨੂੰ ਉੱਚਾ ਕਰਨ ਦੇ ਬਾਰੇ ਸੋਚਦਾ ਹੈ, ਔਰ ਉਹ ਕੇਵਲ ਔਰ ਕੇਵਲ ਨਰਿੰਦਰ ਮੋਦੀ ਹੈ, ਜਿਹੜਾ ਇਸ ਦੇਸ਼ ਨੂੰ ਵਿਕਸਿਤ ਭਾਰਤ ਬਣਾਉਣ ਦੇ ਵੱਲ ਅੱਗੇ ਅਗਰਸਰ ਹੋ ਰਿਹਾ ਹੈ, ਜਿਹੜਾ ਇੱਕ ਪਾਸੇ ਦੇਸ਼ ਨੂੰ ਵਿਕਾਸਸ਼ੀਲ ਦੇਸ਼ ਨੂੰ ਵਿਕਸਿਤ ਕਰਨ ਦੇ ਲਈ ਟਾਰਗੇਟ ਫਿਕਸ ਕਰ ਰਿਹਾ ਆਪਣੇ ਆਪ ਨੂੰ, ਦੂਜੇ ਪਾਸੇ ਆਪਣੇ ਸਾਂਸਕ੍ਰਿਤਿਕ ਉਤਥਾਨ ਦੇ ਲਈ ਵੀ ਲੱਗਾ ਹੈ। ਉਹਦਾ ਉਦਾਹਰਣ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਔਰ ਅਯੋਧਿਆ ਦੇ ਅੰਦਰ 500 ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਨੂੰ ਪੂਰਾ ਕਰਨਾ। ਇਹ ਜਿਸ ਦੇਸ਼ ਦੇ ਅੰਦਰ ਸਾਂਸਕ੍ਰਿਤਿਕ ਧਰੋਹਰ ਦੇ ਪ੍ਰਤੀ ਸਰਕਾਰਾਂ ਸਜਗ ਹੁੰਦੀਆਂ ਔਰ ਉਹਦੇ ਨਾਲ ਨਾਲ ਗਰੀਬ ਦੇ ਜੀਵਨ ਨੂੰ ਉੱਚਾ ਚੁੱਕਣ ਦੀ ਗੱਲ ਲੈ ਕੇ ਸਕੀਮਾਂ ਬਣਾਉਂਦੀਆਂ, ਉਸ ਦੇਸ਼ ਨੂੰ ਵਿਕਸਿਤ ਦੇਸ਼ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਮੇਰੀ ਗੁਰਦਾਸਪੁਰ ਪਾਰਲੀਮੈਂਟ ਦੇ ਸਭ ਮਤਦਾਤਾ ਦੇ ਅੱਗੇ ਬੇਨਤੀ ਹੈ, ਜਾਤੀ ਪਾਤੀ ਦੇ ਤੋਂ ਉੱਪਰ ਉੱਠੋ, ਪੰਥ ਤੋਂ ਉੱਪਰ ਉੱਠੋ। ਕੇਵਲ ਅਸੀਂ ਪੰਜਾਬੀ ਹਾਂ ਔਰ ਪੰਜਾਬ ਦੇ ਵਿਕਾਸ ਲਈ, ਪੰਜਾਬ ਦੇ ਅਮਨ ਤੇ ਸ਼ਾਂਤੀ ਲਈ, ਪੰਜਾਬ ਦੇ ਅੰਦਰ ਨਸ਼ਾ ਮੁਕਤ ਪੰਜਾਬ ਬਣਾਉਣ ਲਈ, ਪੰਜਾਬ ਨੂੰ ਵਿਕਸਿਤ ਪੰਜਾਬ ਬਣਾਉਣ ਲਈ, ਪੰਜਾਬ ਦਾ ਖੋਇਆ ਗੌਰਵ ਦਿਲਾਉਣ ਦੇ ਲਈ, ਨਰਿੰਦਰ ਮੋਦੀ ਦੀਆਂ ਇਹ ਜਨ ਕਲਿਆਣ ਯੋਜਨਾ ਦਾ ਲਾਭ ਲੈਣ ਲਈ 1 ਤਰੀਕ ਨੂੰ ਕਮਲ ਵਾਲਾ ਬਟਨ ਦਬਾਓ। ਇਹੀ ਕਹਿਣ ਦੇ ਲਈ ਅੱਜ ਦੀ ਇਹ ਪ੍ਰੈਸ ਵਾਰਤਾ ਅਸੀਂ ਬੁਲਾਈ ਸੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।